ਬੂਹੇ ਬਾਰੀਆਂ ਦਾ ਐਪੀਸੋਡ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਅਮੂ ਦੇ ਸਾਹਮਣੇ ਉਸ ਤੇ ਭੂਆ ਫੁੱਫੜ ਦੀ ਸੱਚਾਈ ਆ ਗਈ, ਤਾਂ ਉਸ ਦੇ ਫੁੱਫੜ ਨੇ ਸਾਰੀ ਗੱਲ ਆਪਣੇ ਮੂੰਹੋਂ ਆਪ ਹੀ ਕਬੂਲ ਲਈ ਆ। ਆਪਾਂ ਜਿਵੇਂ ਦੇਖਿਆ ਹੀ ਹੈ ਕਿ ਛੋਟੇ ਹੁੰਦਿਆਂ ਤੋਂ ਹੀ ਅਮੂ ਦੇ ਮਨ ਵਿੱਚ ਜ਼ਹਿਰ ਭਰਿਆ ਜਾਂਦਾ ਸੀ। ਪਹਿਲਾਂ ਤਾਂ ਉਸ ਦੀ ਦਾਦੀ ਭਰਦੀ ਸੀ ਤੇ ਫਿਰ ਉਸ ਦੇ ਭੂਆ ਫੁੱਫੜ ਨੇ ਅਮੂ ਦੇ ਮਨ ਵਿੱਚ ਇੰਨੀ ਕੜਵਾਹਟ ਪੈਦਾ ਕਰ ਦਿੱਤੀ ਕਿ ਉਹ ਮਿੰਦੋ ਨੂੰ ਤੇ ਪੰਮੀ ਨੂੰ ਦੇਖਣਾ ਚੰਗਾ ਨਹੀਂ ਸਮਝਦਾ ਗਾ, ਤੇ ਤੇ ਸ਼ੁਰੂ ਤੋਂ ਹੀ ਇਹਨਾਂ ਨੂੰ ਅਲੱਗ ਕਰ ਦਿੱਤਾ ਗਿਆ ਸੀ, ਆਪਾਂ ਨੂੰ ਪਤਾ ਹੀ ਹੈ। ਤੇ ਇੱਕ ਦਿਨ ਜਦੋਂ ਮਿੰਦੋ ਬਾਪੂ ਜੀ ਨੂੰ ਮਿਲੀ ਹੈ ਤਾਂ ਉਸ ਦੇ ਮਨ ਵਿੱਚ ਇੱਕ ਆਸ ਜਾਗੀ ਸੀਗੀ ਤੇ ਚਲੋ ਹੋ ਸਕਦਾ ਕਿ ਮੇਰੇ ਬੱਚੇ ਮਿਲ ਜਾਣ। ਪਰ ਉਸਨੇ ਇੱਕ ਕੋਸ਼ਿਸ਼ ਕੀਤੀ ਸੀਗੀ, ਅੰਮੂ ਨੂੰ ਦੱਸਿਆ ਸੀ ਕਿ ਮੈਂ ਮਿੰਦੋ ਨੂੰ ਮਿਲ ਕੇ ਆਇਆ, ਤੇਰੀ ਮਾਂ ਨੂੰ ਇੱਦਾਂ ਵੀ ਤੇਰੀ ਉਹ ਤਰਸਦੀਆਂ ਪਈਆਂ। ਤਾਂ ਫਿਰ ਵੀ ਫੁੱਫੜ ਨੇ ਤੇ ਭੂਆ ਨੇ ਪੂਰੀ ਜੱਦੋ-ਜਹਿਦ ਲਾ ਕੇ ਅੰਮੂ ਦੇ ਮਨ ਵਿੱਚ ਫਿਰ ਇੱਦਾਂ ਫੀ ਕਰਾ ਦਿੱਤਾ ਸੀਗਾ, ਜ਼ਹਿਰ ਭਰ ਦਿੱਤਾ ਸੀ ਕਿ ਉਹ ਉਹਨਾਂ ਨੂੰ, ਮਿੰਦਰ ਨੂੰ ਤੇ ਤੇਰੀ ਮਾਂ ਪੰਮੀ ਨੂੰ ਤੇਰੀ ਕੋਈ ਫਿਕਰ ਨਹੀਂ, ਉਹ ਸਿਰਫ ਤੇਰੀ ਜਾਇਦਾਦ ਪਿੱਛੇ ਹੀ ਆ, ਤੇ ਜੇ ਉਹ ਤੇਰੇ ਨੂੰ ਪਿਆਰ ਕਰਦੀਆਂ ਤਾਂ ਇੰਨੇ ਟਾਈਮ ਦੀਆਂ ਕਿੱਥੇ ਸੀਗੀਆਂ। ਉਸ ਦੇ ਮਨ ਵਿੱਚ ਇੰਨੀ ਕੜਵਾਹਟ ਪੈਦਾ ਕਰ ਦਿੱਤੀ ਸੀ ਸੋ ਅੰਮੂ ਵੀ ਦੁਬਾਰਾ ਮਿੰਦੋ ਨੂੰ ਤੇ ਪੰਮੀ ਨੂੰ ਨਾ ਮਿਲੇ। ਤੇ ਜਦੋਂ ਆਪਾਂ ਦੇਖਿਆ ਹੀ ਹੈ ਕਿ ਉਹ ਚੱਕ ਚਕਾ ਕੇ ਜਦੋਂ ਬੇਬੇ ਬਾਪੂ ਨਾਲ ਗੱਲ ਕਰ ਰਹੀ ਹੈ ਤੇ ਜਦੋਂ ਬੇਬੇ ਚਲੀ ਜਾਂਦੀ ਹੈ ਤਾਂ ਫੁੱਫੜ ਆ ਕੇ ਬਾਪੂ ਨੂੰ ਪੁੱਠਾ ਸਿੱਧਾ ਬੋਲਦਾ, ਤੇ ਪਰ ਫੁੱਫੜ ਨੂੰ ਇਹ ਗੱਲ ਨਹੀਂ ਪਤਾ ਹੁੰਦੀ ਕਿ ਅੰਮੂ ਪਿੱਛੇ ਖੜਾ ਵਾ। ਜਦੋਂ ਅੰਮੂ ਇਹ ਜਦੋਂ ਫੁੱਫੜ ਬਾਪੂ ਨੂੰ ਸਾਰੀਆਂ ਗੱਲਾਂ ਬੋਲ ਰਿਹਾ ਹੁੰਦਾ ਕਿ ਅਸੀਂ ਅੰਮੂ ਦੇ ਮਨ ਵਿੱਚ ਇਹ ਕੜਵਾਹਟ ਪੈਦਾ ਕੀਤੀ, ਆਏ ਅਸੀਂ ਕੀਤਾ, ਐਂ ਕੀਤਾ, ਤੇ ਇਹ ਘਰ ਨੂੰ ਵੀ ਕੋਈ ਨਹੀਂ ਬਚਾ ਸਕਦਾ ਮੇਰੇ ਨਾਮ ਹੋਣ ਤੋਂ, ਤਾਂ ਪਿੱਛੋਂ ਅੰਮੂ ਕਹਿੰਦਾ ਕਿ ਵੀ ਮੈਂ ਘਰ ਨੂੰ ਮੈਂ ਹੈਗਾ, ਮੈਂ ਮੈਂ ਬਚਾਊਂਗਾ, ਕਿਉਂਕਿ ਅੰਮੂ ਦੇ ਸਾਹਮਣੇ ਹੁਣ ਇਹ ਸਾਰੀ ਸੱਚਾਈ ਆ ਗਈ ਆ ਤੇ ਅੰਮੂ ਹੁਣ ਆਪਣੀ ਭੈਣ ਨੂੰ, ਮਿੰਦੋ ਨੂੰ ਤੇ ਪੰਮੀ ਨੂੰ ਵੀ ਜ਼ਰੂਰ ਮਿਲੂਗਾ ਤੇ ਉਹਨਾਂ ਨੂੰ ਆਪਣੇ ਘਰ ਵੀ ਲੈ ਕੇ ਆਊਗਾ। ਸਾਰਾ ਆਪਾਂ ਨੂੰ ਪਤਾ ਹੀ ਹੈ ਕਿ ਜਿਵੇਂ ਕਿਰਨ ਭੈਣ ਵੀ, ਕਿਰਨ ਜੋ ਕਿ ਕਿੰਨੀ ਉਹ ਸੀਗੀ, ਨੈਗੇਟਿਵ ਰੋਲ ਕਰਦੀ ਸੀ, ਪਰ ਹੁਣ ਅਖੀਰ ਵਿੱਚ ਉਸ ਨੂੰ ਸਹੀ ਕੀਤਾ ਗਿਆ। ਮਨਪ੍ਰੀਤ ਕਿੰਨੀ ਮਿੰਦੋ ਤੋਂ, ਪੰਮੀ ਤੋਂ ਕਿੰਨਾ ਦੁਖੀ ਰਹਿੰਦੀ ਹੁੰਦੀ ਸੀ, ਇਹਨੂੰ ਬੁਲਾਉਂਦੀ ਨਹੀਂ ਹੁੰਦੀ ਸੀਗੀ, ਉਸ ਦੇ ਮਨ ਵਿੱਚ ਕਿੰਨਾ ਜ਼ਹਿਰ ਸੀ, ਪਰ ਹੁਣ ਟਾਈਮ ਦੇ ਨਾਲ ਨਾਲ ਸਾਰਾ ਕੁਝ ਠੀਕ ਹੁੰਦਾ ਗਿਆ। ਤੇ ਐਵੇਂ ਹੀ ਜਿਵੇਂ ਸ਼ੁਰੂ ਤੋਂ ਹੀ ਪੰਮੀ ਤੇ ਮਿੰਦੋ ਤਰਸਦੀਆਂ ਸੀਗੀਆਂ ਅੰਮੂ ਨੂੰ, ਤੇ ਹੁਣ ਅੰਮੂ ਦਾ ਤੇ ਮਿੰਦੋ ਦਾ ਤੇ ਪੰਮੀ ਦਾ ਮੇਲ ਮਿਲਾਪ ਹੋਣਾ। ਸੋ ਦੇਵ ਨੇ ਜਿਵੇਂ ਦੱਸਿਆ ਸੀ ਮਿੰਦੋ ਨੂੰ ਕਿ ਪਾਲਾ ਹੀ ਅੰਮੂ ਆ, ਮਿੰਦੋ ਨੂੰ ਪਤਾ ਚੱਲ ਗਿਆ ਵਾ ਪਾਲਾ ਹੀ ਅੰਮੂ ਆ, ਤੇ ਜੋ ਸਰਪੰਚ ਸੀ ਜਿਸ ਨੇ ਅੰਮੂ ਹੁਣਾਂ ਨੂੰ ਦੂਰ ਕੀਤਾ ਸੀਗਾ, ਤੇ ਸਾਰਿਆਂ ਦੇ ਹੁਣ ਵੀ ਗੱਲਾਂ ਕਲੀਅਰ ਹੋਣਗੀਆਂ, ਸਾਰਿਆਂ ਦਾ ਮਿਲਾਪ ਹੋਊਗਾ, ਸਰਪੰਚ ਵੀ ਆਪਣੀ ਗਲਤੀ ਮੰਨੂਗਾ ਕਿ ਵੀ ਮੈਂ ਇਹਨਾਂ ਨਾਲ ਗਲਤ ਕੀਤਾ ਵਾ। ਤੁਸੀਂ ਸਾਰੇ ਜਣੇ ਜੁੜੇ ਰਹੋ ਦਾਣਾ ਪਾਣੀ ਨਾਲ। Mister and Missus Devgan channel ਨੂੰ ਸਬਸਕ੍ਰਾਈਬ ਕਰੋ, ਅਮਰ ਦੇਵਗਨ ਨੂੰ, ਮਿੰਦੋ ਦੇਵਗਨ ਤੇ punjabi entertainment videos ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਜੀ।